ਮਾਡਲ ਹਾਊਸ ਦੁਸਹਿਰਾ ਗਰਾਊਂਡ ਦੇ ਬਾਹਰ ਜੋ ਇਹ ਤੁਸੀਂ ਕੂਲਰ ਦੇਖ ਰਹੇ ਹੋ, ਇਹ ਪਿਆਰੇ ਲਾਲ ਤੁੱਲੀ ਜੋ ਮਾਡਲ ਹਾਊਸ ਦੇ ਬਹੁਤ ਹੀ ਪਿਆਰੇ ਬਜ਼ੁਰਗ ਸਨ, ਉਹਨਾਂ ਵੱਲੋਂ ਲਗਾਇਆ ਗਿਆ ਸੀ। ਇਹ ਕੂਲਰ ਵਿੱਚ ਠੰਡਾ ਮਿੱਠਾ ਜਲ ਪੀ ਕੇ ਲੋਕ ਆਪਣੀ ਗਰਮੀਆਂ ਵਿੱਚ ਪਿਆਸ ਬੁਝਾ ਸਕਣ। ਸੋ ਦੇਖ ਰਹੇ ਹੋ ਕਿ ਇਸ ਕੂਲਰ ਦੇ ਆਲੇ ਦੁਆਲੇ ਜੋ ਸਵੇਰੇ ਔਰ ਸ਼ਾਮ ਪ੍ਰਵਾਸੀ ਮਜ਼ਦੂਰ ਖਲੋਂਦੇ ਹਨ, ਉਹ ਹਮੇਸ਼ਾ ਹੀ ਗੁਟਕਾ ਖਾਂਦੇ ਤੁਹਾਨੂੰ ਨਜ਼ਰ ਆਉਣਗੇ ਅਤੇ ਇਸ ਕੂਲਰ ਦੇ ਵਿੱਚ ਆਪਣੀਆਂ ਜੋ ਬਦਬੂਦਾਰ ਗੁਟਕਾ ਖਾ ਕੇ ਥੁੱਕਾਂ ਸੁੱਟਦੇ ਹਨ, ਕੁਰਲੀਆਂ ਕਰਦੇ ਹਨ, ਉਸ ਕਰਕੇ ਇਸ ਦਾ ਆਲੇ ਦੁਆਲੇ ਦਾ ਵਾਤਾਵਰਨ ਬਹੁਤ ਹੀ ਖਰਾਬ ਹੈ। ਦੇਖ ਰਹੇ ਹੋ ਕਿ ਇਸ ਦੇ ਬਿਲਕੁਲ ਸਾਹਮਣੇ ਗੁਟਕਾ ਵੇਚਣ ਵਾਲੇ ਨੇ ਆਪਣੀ ਰੇਹੜੀ ਲਗਾਈ ਹੋਈ ਹੈ। ਸੋ ਇੱਥੋਂ ਹੀ ਇਹ ਲੋਕ ਗੁਟਕਾ ਖਾਂਦੇ ਹਨ ਅਤੇ ਗੁਟਕਾ ਖਾ ਕੇ ਇਸ ਪਵਿੱਤਰ ਜਲ ਦੇ ਆਲੇ ਦੁਆਲੇ ਗੰਦਗੀ ਦਾ ਢੇਰ ਲਗਾ ਰਹੇ ਹਨ। ਦੇਖ ਰਹੇ ਹੋ ਕਿ ਇੱਕ ਮਜ਼ਦੂਰ ਕੁਰਲੀ ਕਰ ਰਿਹਾ ਹੈ ਅਤੇ ਕੁਰਲੀ ਕਰਨ ਤੋਂ ਬਾਅਦ ਇਸ ਨੇ ਪਾਣੀ ਵੀ ਪੀਤਾ ਹੈ। ਪਰ ਇਹ ਲੋਕ ਨਹੀਂ ਸੋਚਦੇ ਕਿ ਇਸ ਇਲਾਕੇ ਵਿੱਚ ਸਫਾਈ ਵੀ ਚਾਹੀਦੀ ਹੈ। ਕਦੀ ਵੀ ਤੁਸੀਂ ਆਮ ਲੋਕ ਆਓ, ਕਦੀ ਤੁਹਾਡਾ ਇੱਥੇ ਕੂਲਰ ਤੋਂ ਪਾਣੀ ਪੀਣ ਨੂੰ ਦਿਲ ਨਹੀਂ ਕਰੇਗਾ, ਕਿਉਂਕਿ ਇੱਥੇ ਹਰ ਆਲੇ ਦੁਆਲੇ ਹਮੇਸ਼ਾ ਹੀ ਬਦਬੂ ਔਰ ਗੰਦਗੀ ਦਾ ਆਲਮ ਰਹਿੰਦਾ ਹੈ। ਅਤੇ ਤੁਸੀਂ ਦੇਖ ਰਹੇ ਹੋ ਕਿ ਗੁਟਕੇ ਖਾ ਖਾ ਕੇ ਇਸ ਇਲਾਕੇ ਵਿੱਚ ਇਸ ਕੂਲਰ ਦੇ ਆਲੇ ਦੁਆਲੇ ਕਿੰਨੀ ਗੰਦਗੀ ਫੈਲੀ ਹੋਈ ਹੈ। ਸੋ ਕਿਸੇ ਦਾ ਪਾਣੀ ਪੀਣ ਨੂੰ ਦਿਲ ਕਰਦਾ, ਪਰ ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ ਹੈ, ਨਾ ਪ੍ਰਸ਼ਾਸਨ ਵੱਲੋਂ, ਨਾ ਹੀ ਜੋ ਇਸ ਇਲਾਕੇ ਦੀ, ਇਸ ਗਰਾਊਂਡ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਵੱਲੋਂ ਵੀ ਨਹੀਂ ਰੋਕਿਆ ਜਾਂਦਾ, ਕਿਉਂਕਿ ਉਹ ਕਹਿੰਦੇ ਹਨ ਜੇ ਕਿਸੇ ਨੂੰ ਰੋਕਦੇ ਹਾਂ ਤਾਂ ਉਹ ਸਾਡੇ ਨਾਲ ਲੜਨ ਨੂੰ ਪੈਂਦੇ ਹਨ। ਸੋ ਬਿਲਕੁਲ ਕੂਲਰ ਦੇ ਸਾਹਮਣੇ ਇਹ ਰੇਹੜੀ ਲੱਗੀ ਹੋਈ ਹੈ ਗੁਟਕਾ ਵੇਚਣ ਵਾਲੇ ਦੀ। ਸੋ ਇਸ ਨੂੰ ਵੀ ਜੋ ਇਸ ਪਾਰਕ ਨੂੰ ਸੰਭਾਲਦੇ ਹਨ, ਇਸ ਨੂੰ ਇੱਥੋਂ ਹਟਾਉਣਾ ਚਾਹੀਦਾ ਹੈ ਤਾਂ ਜੋ ਇਸ ਇਲਾਕੇ ਦੀ ਸਵੱਛਤਾ ਬਣੀ ਰਹੇ ਔਰ ਗੰਦਗੀ ਤੋਂ ਛੁਟਕਾਰਾ ਮਿਲੇ ਪਾਰਕ ਦੇ ਆਲੇ ਦੁਆਲੇ ਗੰਦਗੀ ਤੋਂ।